ਸੋ ਮਿੱਤਰੋ, ਮੇਰੇ ਭਰਾਵੋ, ਤੁਹਾਡੇ ਕਰਕੇ ਮੈਂ ਹੇਅਰ ਕੱਟ ਕਰਾਇਆ ਹਫਤਾ ਪਹਿਲਾਂ। ਤੁਸੀਂ ਕਹਿੰਦੇ ਸੀਗੇ ਬੜੇ ਚਿਰ ਤੋਂ, ਸਾਰੇ ਲੋਕਾਂ ਨੂੰ ਈਮੇਲਾਂ ਕਰਦੇ ਸੀਗੇ, ਮੈਨੂੰ ਵੀ ਮੈਸੇਜ ਕਰਦੇ ਸੀਗੇ ਕਿ ਭਾਜੀ ਨੂੰ ਕਹੋ ਵਾਲ ਪਿੱਛੇ ਕੱਟਣ, ਉੱਚੇ ਕਰਨ, ਤੇ ਮੈਂ ਫਿਰ ਹੇਅਰ ਕੱਟ ਕਰਾ ਲਿਆ। ਮੁੜ ਕੇ ਫਿਰ ਸਾਰੇ ਕਹਿੰਦੇ ਵੀ ਦਾੜੀ ਵੀ ਰੱਖੋ ਪੁਰਾਣੇ ਸਟਾਈਲ ਵਰਗੀ, ਤੇ ਦਾੜੀ ਹੋ ਗਈ ਮੇਰੀ ਸਾਰੀ ਚਿੱਟੀ ਆ, ਕਾਲੀ ਕੀਤੀ ਆ ਮੈਂ। ਤੁਸੀਂ ਚਾਲੀ ਇਕਤਾਲੀ ਸਾਲ ਦੇ ਬੰਦੇ ਨੂੰ ਤੁਸੀਂ ਜਵਾਨ ਕਰਨ ਲੱਗੇ ਹੋ। ਤੁਹਾਡੇ ਕਰਕੇ ਸਭ ਕੁਝ ਕਰ ਰਿਹਾ। You are precious for me 'cause you are the reason. ਮੈਂ ਤਾਂ ਮਰ ਖੱਪ ਗਿਆ ਸੀਗਾ, ਤੁਹਾਡੇ ਕਰਕੇ ਵਾਪਸ ਆਇਆ। ਤੁਸੀਂ ਇੰਨੇ ਸਾਲ ਤੋਂ ਜੁੜੇ ਹੋ, ਤੁਹਾਡੇ ਕਰਕੇ ਮੈਨੂੰ ਰੋਟੀ ਨਸੀਬ ਹੁੰਦੀ ਹੈ, ਮੇਰੇ ਫੈਨਸ ਕਰਕੇ, ਤੇ ਮੈਨੂੰ ਹੌਸਲਾ ਮਿਲਦਾ ਹੈ, ਪਿਆਰ ਮਿਲਦਾ ਹੈ। ਤੁਸੀਂ ਮੇਰੀ ਇਨਸਪੀਰੇਸ਼ਨ ਹੋ, ਤੁਸੀਂ ਮੇਰਾ ਰੀਜ਼ਨ ਹੋ, ਤੁਹਾਡੇ ਕਰਕੇ ਸਭ ਕੁਝ ਕਰ ਰਿਹਾ। ਸੋ ਮਿੱਤਰੋ, ਬਹੁਤ ਸਾਰੀ ਗੱਲਾਂ ਨੇ, ਅੱਜ ਕਰੀਏ ਆਪਾਂ ਸ਼ੇਅਰ, ਥੋੜਾ ਚਾਨਣ ਪਾਈਏ। So first of all, there lots of things I want. ਪਹਿਲਾਂ ਮੈਨੂੰ ਇਹ ਦੱਸੋ ਕਿੱਦਾਂ ਲੱਗ ਰਹੀ ਦਾੜੀ? ਮੈਨੂੰ ਤਾਂ ਥੋੜੀ ਓਪਰੀ ਜਿਹੀ ਲੱਗ ਰਹੀ ਹੈ, ਅ ਪਤਾ ਨਹੀਂ ਸੂਟ ਕਰ ਰਹੀ ਨਹੀਂ ਕਰ ਰਹੀ। ਗੋਲੂ ਮੋਲੂ ਹੋਇਆ ਪਿਆ, ਡਾਈਟ ਪੂਰੀ ਕਰ ਰਿਹਾ, ਬਟ ਕੀ ਕਰਾਂ ਯਾਰ, K F C original recipe, I can't fucking avoid that. So anyhow, lots of things are coming. I'm working day and night on lots of things. So I'm working on three albums right now, all produced by me, all, everything, 'cause ਤੁਸੀਂ ਕਹਿੰਦੇ ਸੀਗੇ ਕਿ Honey Singh ਦਾ ਮਿਊਜ਼ਿਕ ਨਹੀਂ ਆ ਰਿਹਾ। ਮੇਰੀ ਪ੍ਰੈਕਟਿਸ ਛੁੱਟ ਗਈ ਸੀਗੀ, ਕਈ ਸਾਲਾਂ ਤੋਂ ਮਿਊਜ਼ਿਕ ਨਹੀਂ ਬਣਾ ਰਿਹਾ ਸੀਗਾ, ਇਸ ਕਰਕੇ ਮੈਂ ਹਨੀ ਥ੍ਰੀ ਪੁਆਇੰਟ ਓ ਚ ਆਪਣਾ ਮਿਊਜ਼ਿਕ ਨਹੀਂ ਰੱਖਿਆ, 'cause I want to give the best to you people. So now I'm back in practice from several months. So in Glory, which is my E P, E P ਚ ਪਹਿਲਾਂ ਆਪਾਂ ਛੇ ਗਾਣੇ ਸੋਚੇ, ਘੱਟ ਗਾਣੇ ਦੀ ਹੁੰਦੀ ਆ। ਪਹਿਲਾਂ ਛੇ ਗਾਣੇ ਸੋਚੇ ਸੀਗੇ, ਬਟ ਗਾਣੇ ਬਹੁਤ ਸਾਰੇ ਬਣ ਗਏ ਆ ਹੁਣ, ਤੇ ਡੈਫੀਨਿਟਲੀ I think ਉਹਦੇ ਚ ਅੱਠ ਗਾਣੇ ਹੋਣਗੇ। ਸਾਰੇ ਮੈਂ ਗਾ ਰਿਹਾ, ਮੇਰਾ ਮਿਊਜ਼ਿਕ ਹੈ, ਤੇ ਰਾਈਟਰਸ ਮੈਂ ਡਿਸਕਲੋਜ਼ ਕਰੂੰਗਾ ਛੇਤੀ ਤੁਹਾਨੂੰ, ਜਦੋਂ ਗਾਣੇ ਸਾਰੇ ਲੌਕ ਹੋ ਜਾਣਗੇ। ਸੋਲਾਂ ਸਤਾਰਾਂ ਗਾਣਿਆਂ ਚੋਂ ਆਪਾਂ ਅੱਠ ਗਾਣੇ ਚੂਜ਼ ਕਰਾਂਗੇ ਫਾਈਨਲੀ। ਸੋ ਫਾਈਨਲ ਰਿਕਾਰਡਿੰਗਸ ਸ਼ੁਰੂ ਹੋ ਜਾਣਗੀਆਂ ਜਲਦੀ, ਤੇ this summer we gonna release Glory, my E P, and we gonna enjoy the glory, and because all of you people, it's happening, everything is happening. Bholenath ਦੀ ਮਿਹਰ ਹੈ, ਸਭ ਕੁਝ ਹੋ ਰਿਹਾ ਵਧੀਆ। So there is one more good news that we gonna release the whole E P all together. All eight songs gonna be out all together. I just gonna make two music videos and I'm gonna launch one music video in summer, and all the songs, all the audios gonna be available everywhere. So ਉਸ ਤੋਂ ਬਾਅਦ ਤੁਸੀਂ ਮੇਰੀ ਕਚਹਿਰੀ ਹੋ, ਤੁਹਾਡੀ ਕਚਹਿਰੀ 'ਚ ਮੈਂ ਹਾਜ਼ਰ ਆਉਂਗਾ ਤੇ ਤੁਸੀਂ ਮੈਨੂੰ ਦੱਸੋਗੇ ਕਿਹੜੇ ਗਾਣੇ ਦਾ Video ਕਰਨਾ ਤੇ ਫਿਰ ਮੈਂ ਉਸ ਗਾਣੇ ਦਾ Video ਕਰੂੰਗਾ। ਜਿਹੜੇ ਗਾਣੇ ਤੁਸੀਂ ਵੋਟਾਂ ਜ਼ਿਆਦਾ ਪਾਓਗੇ, ਵਾਈਬ ਆਊਟ ਕਰਕੇ ਜਿਹੜਾ ਗਾਣਾ ਤੁਹਾਨੂੰ ਪਸੰਦ ਆਏਗਾ, ਉਸੇ ਗਾਣੇ ਦੀ Video ਹੋਏਗੀ। ਹੁਣ ਹੁਣ ਆਪਾਂ ਇਦਾਂ ਚੱਲਾਂਗੇ, ਤੁਹਾਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਾਂ ਇਨਵੋਲਵ ਕਰਕੇ ਚੱਲਾਂਗੇ। Ellie Mangat in the house, what's happening Ellie brother? ਮੇਰੀ ਜਾਨ, ਕਦੀ ਪਤਲਾ ਨਾ ਹੋਈ ਬਸ, ਤੂੰ ਤੂੰ ਐਦਾਂ ਹੀ ਫੱਬਦਾ। ਸੋ ਮੈਂ ਆਪਣੇ ਟੌਪਿਕ ਤੇ ਵਾਪਸ ਆਉਣਾ ਜੀ। Anshuman my darling, what's happening brother? So ਤੋਂ ਪਹਿਲਾਂ ਤਾਂ ਜੀ ਗਲੋਰੀ ਸਮਰ 'ਚ ਆ ਰਹੀ ਹੈ। ਉਸ ਤੋਂ ਬਾਅਦ ਇੱਕ ਆਰਟਿਸਟ ਹੈ, ਬਹੁਤ ਖਤਰਨਾਕ ਰੈਪਰ ਹੈ, ਉਹਦਾ ਨਾਂ ਹਲੇ ਡਿਸਕਲੋਜ਼ ਨਹੀਂ ਕਰੂੰਗਾ, ਸਿੱਧਾ ਉਹਦਾ ਪੋਸਟਰ ਆਪਾਂ ਪਾਵਾਂਗੇ ਦੋ ਹਫ਼ਤਿਆਂ 'ਚ। ਤੇ ਉਹਦੀ ਪੂਰੀ ਐਲਬਮ ਮੈਂ ਪ੍ਰੋਡਿਊਸ ਕਰ ਰਿਹਾ, ਸਾਰਾ ਮੇਰਾ ਮਿਊਜ਼ਿਕ ਹੈ। ਇੱਕ ਗਾਣੇ 'ਚ ਮੈਂ ਸਿਰਫ ਰੈਪ ਕਰ ਰਿਹਾ ਉਹਦੇ, ਬਾਕੀ ਮਲਟੀਪਲ ਆਰਟਿਸਟ ਉਹਦੇ 'ਚ ਛੋਟ ਅਸੀਂ ਫੀਚਰ ਕਰ ਰਹੇ ਹਾਂ। ਤੇ ਉਹ ਬਹੁਤ ਹੀ ਬ੍ਰਿਲੀਅੰਟ ਆਰਟਿਸਟ ਹੈ, one of my favourite artist, ਤੇ ਉਹਦਾ ਪੂਰਾ ਐਲਬਮ ਦਾ ਮਿਊਜ਼ਿਕ ਮੈਂ ਕਰ ਰਿਹਾ। ਤੇ ਤੀਜੀ ਤੇ ਤੁਹਾਨੂੰ ਪਤਾ ਹੀ ਹੈ, ਇੰਟਰਨੈਸ਼ਨਲ ਵਿਲੇਜਰ ਟੂ ਚੱਲ ਰਹੀ ਹੈ। ਇੰਟਰਨੈਸ਼ਨਲ ਵਿਲੇਜਰ ਟੂ ਬਹੁਤ ਸਾਰੇ ਲੈਜੈਂਡਰੀ ਆਰਟਿਸਟ ਉਹਦੇ ਚ ਇਨਵੋਲਵ ਨੇ ਤੇ ਉਹ ਸਾਰੇ ਮੇਰੇ ਕੋਲ ਆ ਰਹੇ ਨੇ ਆਪਣੇ ਟਾਈਮ ਕੱਢ ਕੇ, ਅਸੀਂ ਜੈਮਿੰਗ ਕਰ ਰਹੇ ਹਾਂ, ਬਹੁਤ ਸਾਰਾ ਮੈਟਰ ਡਿਸਕਸ ਹੋ ਰਿਹਾ ਤੇ ਉਹਦੇ ਕਰਕੇ ਥੋੜਾ ਜਿਹਾ ਉਹਨੂੰ ਟਾਈਮ ਲੱਗ ਰਿਹਾ। That's why I announce Glory ਕਿ ਤੁਹਾਨੂੰ ਕੁਝ ਨਾ ਕੁਝ ਮਿਲਦਾ ਰਵੇ ਸੁਣਨ ਨੂੰ ਵਧੀਆ। ਤੇ International Villager two is gonna be epic and ਮੇਰੀ ਕੋਸ਼ਿਸ਼ ਹੈ ਕਿ ਜਿੱਦਾਂ ਇੰਟਰਨੈਸ਼ਨਲ ਵਿਲੇਜਰ ਵਨ ਗਿਆਰਾਂ ਨਵੰਬਰ ਨੂੰ ਆਈ ਸੀਗੀ, ਗਿਆਰਾਂ ਗਿਆਰਾਂ ਗਿਆਰਾਂ, ਤੇ ਇੰਟਰਨੈਸ਼ਨਲ ਵਿਲੇਜਰ ਟੂ ਵੀ ਆਪਾਂ ਟਾਰਗੇਟ ਕਰ ਰਹੇ ਹਾਂ, ਕੋਸ਼ਿਸ਼ ਕਿ eleventh of November ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਵੇ। ਉਸ ਤੋਂ ਪਹਿਲਾਂ ਗਲੋਰੀ ਆ ਰਹੀ ਹੈ ਜੀ। ਗਲੋਰੀ 'ਚ ਅੱਠ ਗਾਣੇ ਨੇ, ਉਹ ਅੱਠ ਗਾਣਿਆਂ ਦੇ ਤੁਹਾਨੂੰ ਸਾਰੇ ਮਿਊਜ਼ਿਕ Video ਬਣਾ ਕੇ ਅਸੀਂ ਸੁੱਟੀ ਜਾਵਾਂਗੇ ਜਿੱਦਾਂ ਜਿੱਦਾਂ ਤੁਸੀਂ ਵੋਟ ਕਰੋਗੇ। ਸੋ ਇਹ ਹੈਗੀ ਰਿਪੋਰਟ ਐਲਬਮਾਂ ਦੀ। ਤੇ ਡਾਕੂਮੈਂਟਰੀ ਦੀ ਇਹ ਰਿਪੋਰਟ ਹੈਗੀ ਜੀ। ਡਾਕੂਮੈਂਟਰੀ ਕੰਪਲੀਟ ਹੋ ਗਈ ਹੈ ਐਡਿਟ, ਮੈਂ ਐਡਿਟ ਵੇਖ ਲਿਆ, ਬੜੀ ਕ੍ਰੇਜ਼ੀ ਬਣੀ ਹੈ ਡਾਕੂਮੈਂਟਰੀ, ਤੁਹਾਨੂੰ ਬੜਾ ਸਵਾਦ ਆਏਗਾ, ਮੇਰੇ ਬਾਰੇ ਪਤਾ ਚੱਲੇਗਾ ਸਭ ਕੁਝ, everything everything about me you want to know. Raj ਪਾਜੀ, lots coming, lots coming baby, lots coming. ਰਾਜ ਪਾਜੀ ਮੇਰੀ ਜਾਨ, ਮੇਰੇ ਸਾਰੇ ਮਿੱਤਰ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਸਾਰਿਆਂ ਦਾ ਨਾਮ ਲਵਾਂਗਾ ਮੈਂ। ਰੋਹਿਤ ਬਾਈ, ਮਧੂਕਾਂਤ, ਅਲਫਾਜ਼, ਰਾਜ ਬਾਈ, ਪ੍ਰਦੀਪ ਬਾਈ, ਉਮੇਸ਼, ਜ਼ੈਕ, ਇੰਡੋ, ਸਟੀਵ, ਲਿਓ, ਇਹ ਸਾਰੇ ਬੰਦੇ ਮੇਰੇ ਨਾਲ ਐਡੇ ਬੁਰੇ ਵਕਤ 'ਚ ਖੜੇ ਰਹੇ ਤੇ ਇਹਨਾਂ ਦੇ ਹੌਸਲੇ ਕਰਕੇ, ਇਹਨਾਂ ਦੀ ਯਾਰੀ ਕਰਕੇ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਤੇ ਮੇਰੇ 'ਚ ਇਹ ਹਿੰਮਤ ਹੈ ਇਹਨਾਂ ਦੀ ਐਨਰਜੀਜ਼ ਕਰਕੇ ਕਿ ਇਹ ਮੈਨੂੰ ਛੱਡ ਕੇ ਨਹੀਂ ਗਏ। ਬੜੇ ਲੋਕੀ ਛੱਡ ਗਏ, ਬਟ ਇਹ ਮੇਰੇ ਨਾਲ ਤਾਂ ਵੀ ਖੜੇ ਨੇ, ਅੱਜ ਵੀ ਖੜੇ ਨੇ ਭਰਾਵਾਂ ਵਾਂਗੂ। ਤੇ ਮੈਨੂੰ ਬੜਾ ਮਾਣ ਹੈ ਮੇਰੀ ਯਾਰੀ ਤੇ ਕਿ ਮੈਂ ਭਾਵੇਂ ਪੈਸਾ ਜ਼ਿਆਦਾ ਨਹੀਂ ਕਮਾਇਆ ਜ਼ਿੰਦਗੀ 'ਚ, ਬਟ ਮੈਂ ਯਾਰੀ ਕਮਾ ਲਈ। ਤੇ ਮੇਰੇ ਪਾਪਾ ਹਮੇਸ਼ਾ ਇਹੀ ਕਹਿੰਦੇ ਨੇ ਕਿ ਯਾਰੀ is very important and that's I think that's everything. ਤੇ ਰਾਜ ਬਾਈ, ਤੁਸੀਂ ਤਿਆਰੀ ਖਿੱਚ ਲਓ ਹੁਣ, ਟੇਪਾਂ ਮੈਂ ਰੈਡੀ ਕਰੀ ਚੱਲਾਂ, ਬਾਕੀ ਤਿਆਰੀ ਤੁਹਾਡੀ ਹੈ। ਯੋ ਯੋ ਆਕਸਾਈਡ ਸਾਰੇ ਤੁਹਾਡੇ ਚੇਲੇ ਨੇ, ਤੁਸੀਂ ਹੈਂਡਲ ਕਰਦੇ ਹੋ ਸਾਰਾ ਕੁਝ। ਮੀਰ ਗੁਲਾਟੀ, ਗੁਲਾਟੀ ਸਾਹਿਬ, सब कुछ आएगा मेरी जान, आई we to classy ਮੁੰਡਾ, सब आएगा। अब थोड़ा सब्र करो, रुको जरा, रुको। ਤੇ ਸਭ ਕੁਝ ਆਏਗਾ ਵੀਰੋ, ਭੋਲੇਨਾਥ ਦੀ ਮਿਹਰ ਰਹੀ, ਸਭ ਕੁਝ ਵਧੀਆ ਚੱਲਦਾ ਰਿਹਾ ਤੇ ਬਹੁਤ ਕੁਝ ਆਏਗਾ। ਤੇ ਡਾਕੂਮੈਂਟਰੀ ਵੀ ਐਡਿਟ ਹੋ ਗਈ ਹੈ, ਬਟ ਉਹਨੂੰ ਹਲੇ ਬੈਕਗ੍ਰਾਉਂਡ ਹੋਣਾ ਹੈ ਤੇ ਨੈਟਫਲਿਕਸ ਦਾ ਇੰਟਰਨਲ ਪ੍ਰੋਸੈਸ ਹੁੰਦਾ ਹੈ ਤਿੰਨ ਸਾਢੇ ਤਿੰਨ ਮਹੀਨੇ ਦਾ, ਉਹਨੂੰ ਦੋ ਸੌ ਲੈਂਗੁਏਜ, ਕਿਉਂਕਿ it's not India release, it's an international project. It's gonna get released in uh, one ninety countries in almost one seventy languages. So they have to dub it in all the languages and the packaging and everything gonna take time. And then it's gonna get released probably near about September, October this year. So ਇਹ ਹੈਗੀ ਸਾਰੀ ਰਿਪੋਰਟਾਂ।